ਪਿੰਡ ਗੜਾ ਵਿਖੇ ਗੋਲੀਆਂ ਚਲਾਉਣ ਵਾਲੇ ਰਿਤਿਸ਼ ਉਰਫ ਰਾਹੁਲ ਦੀ ਘਰ ਦੀ ਤਲਾਸ਼ੀ ਲਈ ਗਈ। ਸਰਚ ਅਭਿਆਨ ਦੌਰਾਨ ਅਸਲਾ ਤੇ ਵਿਦੇਸ਼ੀ ਕਰੰਸੀ ਬਰਾਮਦ ਕੀਤੀ ਗਈ। ਇਸ ਸੰਬੰਧੀ ਪ੍ਰੈਸ ਵਿੱਚ ਜਾਣਕਾਰੀ ਦਿੰਦੇ ਹੋਏ ਸ਼੍ਰੀ ਸਰਵਣ ਸਿੰਘ ਬੱਲ, ਉਪ ਪੁਲਿਸ ਕਪਤਾਨ ਸਬ ਡਿਵੀਜ਼ਨ ਫਿਲੌਰ ਨੇ ਦੱਸਿਆ ਕਿ ਇੰਸਪੈਕਟਰ ਅਮਨ ਸੈਣੀ, ਮੁੱਖ ਅਫਸਰ ਥਾਣਾ ਫਿਲੌਰ ਦੀ ਟੀਮ ਵੱਲੋਂ ਅਟਵਾਲ ਹਾਊਸ ਗੋਲੀਕਾਂਡ ਵਿੱਚ ਸ਼ਾਮਲ ਰਿਤੇਸ਼ ਉਰਫ ਰਾਹੁਲ ਪੁੱਤਰ ਪ੍ਰਿਥੀ ਚੰਦ ਵਾਸੀ ਲੱਕੜ ਮੰਡੀ ਫਿਲੌਰ, ਜ਼ਿਲ੍ਹਾ jalandhar, ਜੋ ਕਈ ਦਿਨਾਂ ਤੋਂ ਘਰੋਂ ਪਰਿਵਾਰ ਸਮੇਤ ਫਰਾਰ ਹੈ, ਜਿਸ ਦੇ ਘਰ ਦੀ ਤਲਾਸ਼ੀ ਲਈ ਮਾਨਯੋਗ ਅਦਾਲਤ ਪਾਸੋਂ search varrent ਹਾਸਲ ਕਰਕੇ ਰਿਤੇਸ਼ ਉਰਫ ਰਾਹੁਲ ਦੇ ਘਰ ਦੀ ਤਲਾਸ਼ੀ ਲਈ ਗਈ, ਜਿਸ ਦੇ ਘਰੋਂ ਇੱਕ ਰਾਈਫਲ 12 ਬੋਰ, 4 ਜਿੰਦਾ ਕਾਰਤੂਸ, 2 ਰੌਂਦ ਜਿੰਦਾ, ਅਮਰੀਕੀ ਡਾਲਰ 1400, ਭਾਰਤੀ ਕਰੰਸੀ 5.5 ਲੱਖ ਰੁਪਏ ਬਰਾਮਦ ਕੀਤੇ ਗਏ ਹਨ। ਜੋ ਦੋਸ਼ੀ ਰਿਤੇਸ਼ ਉਰਫ ਰਾਹੁਲ ਹੈ, ਉਸ ਦੀ ਭਾਲ ਕੀਤੀ ਜਾ ਰਹੀ ਹੈ। ਆਓ ਦੇਖਦੇ ਹਾਂ ਪੂਰੀ ਰਿਪੋਰਟ।
18 ਤਰੀਕ ਨੂੰ ਅਟਵਾਲ ਕਲੋਨੀ ਗੜਾ ਦੇ ਵਿੱਚ ਮਨਦੀਪ ਸਿੰਘ ਗੋਰਾ, ਜੋ ਕਿ ਪ੍ਰਾਪਰਟੀ ਡੀਲਿੰਗ ਦਾ ਵੀ ਕੰਮ ਕਰਦੇ ਨੇ, ਸਮਾਜ ਸੇਵਕ ਵੀ ਨੇ, ਉਹਨਾਂ ਦੇ ਉੱਤੇ ਉਹਨਾਂ ਦੇ ਨਾਲ ਉਹਨਾਂ ਦੇ ਦੋਸਤ ਸੀਗੇ ਸੰਜੀਵ ਸ਼ਰਮਾ ਜੀ, ਉਹਨਾਂ ਦੇ ਉੱਤੇ ਫਾਇਰ ਹੋ ਗਿਆ ਸੀਗਾ। ਤੇ ਫਾਇਰ ਕਰਨ ਵਾਲੇ ਦੋ ਐਕਿਊਜ਼ ਸੀ ਮੌਕੇ ਤੇ, ਨਾਲ ਥਾਰ ਗੱਡੀ ਵੀ ਆਈ ਸੀ। ਉਹਦੇ ਵਿੱਚ ਕੇਸ ਰਜਿਸਟਰ ਕੀਤਾ ਗਿਆ ਸੀ 336 ਨੰਬਰ ਅੰਡਰ ਸੈਕਸ਼ਨ 307 ਤੇ ਆਰਮਸ ਐਕਟ ਦੇ ਤਹਿਤ। ਤੇ ਉਹਦੇ ਵਿੱਚ ਫਰਦਰ ਇਨਵੈਸਟੀਗੇਸ਼ਨ ਚ ਕੁਝ ਹੋਰ ਨਾਮ ਵੀ ਸਾਹਮਣੇ ਆਏ ਸੀ, ਜਿਹਦੇ ਵਿੱਚੋਂ ਦੋ ਐਕਿਊਜ਼ ਨੂੰ ਐਪਰੀਹੈਂਡ ਕੀਤਾ ਗਿਆ ਸੀ। ਇੱਕ ਕਰਨ ਸੀਗਾ ਜੀ ਤੇ ਇੱਕ ਮੁੰਡਾ ਗੁਰਕੀਰਤ। ਦੋਨਾਂ ਕੋਲੋਂ ਦੋ ਗੱਡੀਆਂ ਰਿਕਵਰ ਹੋਈਆਂ ਸੀ। ਜੋ ਵਾਰਦਾਤ 'ਚ ਗੱਡੀ ਥਾਰ ਯੂਜ਼ ਹੋਈ ਸੀ, ਉਹ ਵੀ ਰਿਕਵਰ ਹੋ ਗਈ ਸੀਗੀ। ਤੇ ਤਦ ਦੇ ਉਹ ਐਬਸਕੌਂਡ ਕਰ ਰਹੇ ਸੀਗੇ, ਜਿਨ੍ਹਾਂ ਦੀ ਐਲਓਸੀ ਵੀ ਜਾਰੀ ਕੀਤੀ ਗਈ ਸੀ, ਜਿਨ੍ਹਾਂ ਦੇ ਵਾਰੰਟ ਵੀ ਲਏ ਗਏ ਸੀਗੇ। ਤੇ ਉਸੇ ਡਿਊਰੇਸ਼ਨ 'ਚ ਲੀਗਲ ਪ੍ਰੋਸੀਜਰ ਨੂੰ ਫੋਲੋ ਕਰਦੇ ਉਹਨਾਂ ਦੇ ਹਾਊਸ ਦੇ search varrent ਲਏ ਗਏ ਸੀਗੇ, ਕਿਉਂਕਿ ਉਹਨਾਂ ਦੇ ਘਰ ਵਾਲੇ ਸਾਰੇ ਹੀ ਫਰਾਰ ਨੇ। ਤੇ ਜਦੋਂ search varrent ਲਏ ਗਏ ਨੇ, ਉਹਦੀ ਐਗਜ਼ੀਕਿਊਸ਼ਨ ਕੀਤੀ ਗਈ ਨੇ। ਐਗਜ਼ੀਕਿਊਸ਼ਨ 'ਚ ਪ੍ਰਾਈਵੇਟ ਗਵਾਹ ਰੱਖੇ ਗਏ ਨੇ। ਉੱਥੇ ਦੇ ਮੌਕੇ ਤੇ ਐਮਸੀ ਸਾਹਿਬ ਨੂੰ ਬੁਲਾਇਆ ਗਿਆ ਸੀਗਾ। ਜਦੋਂ ਘਰ ਦੀ ਪ੍ਰੋਪਰ ਲੀਗਲ ਵੇ ਨਾਲ ਸਰਚ ਕੀਤੀ ਗਈ ਹੈ, ਤੇ ਇਹ ਜੋ ਸਰਚ ਕੀਤੀ ਗਈ ਸੀ, ਇਹ ਕੱਲ ਕੀਤੀ ਗਈ ਸੀਗੀ ਤੇ ਸਰਚ ਦੌਰਾਨ ਹੀ ਰਿਕਵਰੀ ਹੋਈ ਹੈ। ਉਹਦੇ ਵਿੱਚ ਇੱਕ 12 ਬੋਰ ਰਾਈਫਲ ਬਰਾਮਦ ਹੋਈ ਹੈ, ਚਾਰ ਉਹਦੇ ਜਿੰਦਾ ਕਾਰਤੂਸ ਬਰਾਮਦ ਹੋਏ ਹੈ। ਉਸ ਤੋਂ ਇਲਾਵਾ ਗਲੌਕ ਦੇ ਵੀ ਦੋ ਕਾਰਤੂਸ ਬਰਾਮਦ ਹੋਏ ਨੇ 7.65। ਤੇ ਉਸ ਤੋਂ ਇਲਾਵਾ ਉਹਨਾਂ ਦੇ ਜੋ ਦੋਸ਼ੀ ਆ, ਉਹਦੇ ਪੇਰੈਂਟਸ ਵੀ ਦੋਸ਼ੀ ਨੇ ਇਹਦੇ ਵਿੱਚ, ਮਾਤਾ ਪਿਤਾ ਤੇ ਉਹਦੀ ਸਿਸਟਰ, ਉਹ ਵੀ ਐਕਿਊਜ਼ ਨੇ ਇੱਕ ਹੋਰ ਕੇਸ ਦੇ ਵਿੱਚ। ਉਹ ਤਿੰਨਾਂ ਦੇ ਪਾਸਪੋਰਟ ਸਾਨੂੰ ਰਿਕਵਰ ਹੋਏ ਹੈ। ਉਸ ਤੋਂ ਇਲਾਵਾ ਕੈਸ਼ ਰਿਕਵਰ ਕੀਤਾ ਗਿਆ ਹੈ, 5,50,000 ਰੁਪਇਆ ਇੰਡੀਅਨ ਕਰੰਸੀ ਕੈਸ਼ ਰਿਕਵਰ ਹੋਇਆ। ਉਸ ਤੋਂ ਇਲਾਵਾ ਫੋਰਨ ਕਰੰਸੀ ਵੀ ਮਿਲੀ ਹੈ, ਜਿਹਦੇ ਵਿੱਚ 1400 ਯੂਐਸ ਡਾਲਰ ਤੇ ਮਿਲੇ ਗਏ ਹੈ, ਜਿਹਦੇ ਸੰਬੰਧੀ ਅਸੀਂ ਇਨਕਮ ਟੈਕਸ ਡਿਪਾਰਟਮੈਂਟ ਨੂੰ ਵੀ ਇਨਫੋਰਮ ਕੀਤਾ ਗਿਆ ਹੈ। ਫਰਦਰ ਉਹ ਇਸ ਚੀਜ਼ ਦੀ ਉਹ ਤਫਤੀਸ਼ ਕਰਨਗੇ ਕਿ ਕਿਆ ਇੰਨੀ ਕਰੰਸੀ ਕੋਈ ਬੰਦਾ ਰੱਖ ਸਕਦਾ ਹੈ ਕਿ ਨਹੀਂ ਰੱਖ ਸਕਦਾ ਹੈ। ਉਹਨਾਂ ਨੂੰ ਇਨਫੋਰਮ ਕਰ ਦਿੱਤਾ ਗਿਆ, ਲੈਟਰ ਉਹਨਾਂ ਨੂੰ ਇਸ਼ੂ ਕਰ ਦਿੱਤੀ ਗਈ ਹੈ। ਤੇ ਹੁਣ ਇਸ ਮੁਕੱਦਮੇ 'ਚ ਇਹ ਚੀਜ਼ਾਂ ਰਿਕਵਰ ਹੋਈਆਂ।
ਸਰ, ਜਿਹੜਾ ਮੇਨ
ਕੋਈ ਟੀਮਾਂ ਲੱਗੀਆਂ ਹੋਈਆਂ, ਹਜੇ ਮੇਨ ਆਰੋਪੀ ਐਬਸਕੌਂਡ ਹੈਗਾ ਹੈ। ਤੇ ਜੋ ਲੀਗਲ ਪ੍ਰੋਸੀਜਰਸ ਹੈਗੇ ਨੇ, ਉਹਦੇ ਵਾਰੰਟ, search varrent, ਸਾਰੀਆਂ ਚੀਜ਼ਾਂ ਨੂੰ ਫਾਲੋ ਅਪ ਕੀਤਾ ਜਾ ਰਿਹਾ ਤੇ ਟੀਮਾਂ ਉਹਦੇ ਮਗਰ ਲੱਗੀਆਂ ਹੋਈਆਂ। ਪਰ ਹਾਲ ਦੀ ਘੜੀ ਉਹ ਆਊਟ ਆਫ ਡਿਸਟ੍ਰਿਕਟ ਹੈ। ਅਦਰ ਸਟੇਟਸ ਵੀ ਰੇਡ ਕੀਤੀ ਗਈ ਸੀ ਤੇ ਪਹਿਲੇ ਉਹਦਾ ਇੱਕ ਕੋ ਐਕਿਊਜ਼ ਹੋਰ ਸੀਗਾ, ਜਿਹਦੇ ਨਾਲ ਉਹਦਾ ਪਤਾ ਲੱਗਾ ਸੀ, ਉਹਦਾ ਨਾਲ ਹੈ ਗੁਰਕੀਰਤ।
ਉਹਨੂੰ ਉੱਤਰਾਖੰਡ ਚੋਂ ਗ੍ਰਿਫਤਾਰ ਕੀਤਾ ਗਿਆ ਟੂਵਰਡਸ ਕਾਠਮਾਂਡੂ ਸਾਈਡ ਜਾ ਰਿਹਾ ਸੀ, ਉੱਥੇ ਉਹਨੂੰ ਐਪਰੀਹੈਂਡ ਕੀਤਾ ਗਿਆ।
ਜੀ।
ਉਹਦੀ ਗੱਡੀ ਯੂਜ਼ ਹੋਈ ਸੀ, ਉਹਦੀ ਗੱਡੀ ਸੀਗੀ, ਉਹ ਵੀ ਰਿਕਵਰ ਕੀਤੀ ਗਈ ਸੀਗੀ।
ਸਰ, ਇੱਕ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਾ ਕਿ ਉਹਦੇ ਘਰ ਵਿੱਚ ਕੋਈ ਹੋਰ ਵੀ ਵਿਅਕਤੀ ਆਉਂਦਾ ਜਾਂਦਾ ਸੀਗਾ ਸਰ। ਪਤਾ ਲੱਗਾ ਵੀ ਵਿਅਕਤੀ ਕੌਣ ਸੀ ਜਿਹੜਾ ਉਹਦਾ ਘਰ ਖੋਲ੍ਹਦਾ ਸੀ ਆਣ ਕੇ ਕੋਈ?
ਨਹੀਂ, ਐਦਾਂ ਦੀ ਕੋਈ ਵੀ ਸਾਡੇ ਕੋਲ ਇਨਫੋਰਮੇਸ਼ਨ ਨਹੀਂ ਹੈ, ਕਿਉਂਕਿ ਜਿਸ ਦਿਨ ਇਹ ਹੋਇਆ ਸੀਗਾ ਅਸੀਂ ਉਹਨਾਂ ਦੇ ਘਰ ਰੇਡ ਕੀਤੀ ਸੀ, ਉਸ ਦਿਨ ਤੋਂ ਘਰ ਬੰਦ ਸੀਗਾ ਤੇ ਉਹਦੇ ਵਿੱਚ ਐਕਸੈਸ ਕੋਈ ਨਹੀਂ ਸੀਗੀ।
ਜੀ। ਓਕੇ।
ਉਹਨਾਂ ਦੇ ਪੜੋਸੀਆਂ ਨੂੰ ਤੇ ਨਾਲ ਦੇ ਲੋਕਾਂ ਨੂੰ ਅਸੀਂ ਆਗਾਹ ਕਰਕੇ ਆਏ ਸੀਗੇ ਕਿ ਕੋਈ ਵੀ ਅਗਰ ਤੁਹਾਨੂੰ ਅਨਵਾਂਟਡ ਬੰਦਾ ਇੱਥੇ ਦਿਖੇਗਾ, ਸਾਨੂੰ ਦੱਸਿਓ। ਉਹਨਾਂ ਦੇ ਘਰ ਉਸ ਟਾਈਮ ਤੇ ਦੋ ਸਕੂਟੀਆਂ ਖੜੀਆਂ ਸੀਗੀਆਂ ਜੋ ਉਹਨਾਂ ਦੀਆਂ ਹੈਗੀਆਂ ਤੇ ਉਹ ਵੀ ਐਜ਼ it is ਉੱਥੇ ਖੜੀਆਂ।
ਜੀ।
ਕੱਲ ਜਦੋਂ ਅਸੀਂ ਸਰਚ ਗਿਆ, ਜੋ ਜੋ ਜਿੱਦਾਂ ਜਿੱਦਾਂ ਪਹਿਲੇ ਅਸੀਂ ਜਦੋਂ ਫਸਟ ਟਾਈਮ ਉੱਥੇ ਰੇਡ ਕੀਤੀ ਸੀ, ਬਿਲਕੁਲ ਸੇਮ ਹੀ ਸੀਗਾ। ਕੋਈ ਵੀ ਚੀਜ਼ ਦੇ ਨਾਲ ਇਦਾਂ ਨਹੀਂ ਲੱਗਦਾ ਕਿ ਕੋਈ ਛੇੜਖਾਨੀ ਕੀਤੀ ਗਈ ਹੋਵੇ।
ਠੀਕ ਹੈ ਸਰ।
ਔਰ ਜਿਹੜੀ ਸਰ ਉਹ ਜਿਹੜਾ ਮੇਨ ਅਕਿਊਜ਼ ਆ, ਇਹਦੀ ਜਿਹੜੀ ਤਾਰ ਆ ਵਿਦੇਸ਼ਾਂ ਤੱਕ, ਕਹਿੰਦੇ ਆ ਵੀ ਪਹਿਲਾਂ ਵੀ ਉੱਥੇ ਵੀ ਇਹ ਗੈਂਗ ਬਾਰੇ ਕਰਦਾ, ਉਹਦੇ ਸੰਬੰਧੀ ਕੋਈ ਤੁਸੀਂ ਤਫਤੀਸ਼ ਕਰ ਰਹੇ ਹੈ ਜਾਂ ਜਾਣਕਾਰੀ ਲਈ ਗਈ?
ਦੇਖੋ ਜੀ, ਜੋ ਫੋਰਨ ਦੇ ਵਿੱਚ ਉਹਦੇ ਵੱਲੋਂ ਕੋਈ ਆਫੈਂਸ ਹੋਇਆ, ਉਹਦੇ ਰਿਗਾਰਡਿੰਗ ਤੇ ਸਾਨੂੰ ਕੋਈ ਨਹੀਂ ਹੈ, ਪਰ ਇੰਡੀਆ 'ਚ ਉੱਤੇ ਕੋਈ ਮੁਕੱਦਮਾ ਦਰਜ ਸੀ। ਪਰ ਜਿਸ ਤਰ੍ਹਾਂ ਦੀ ਰਿਕਵਰੀ ਹੋਈ ਹੈ, ਵੈਪਨਸ ਰਿਕਵਰ ਹੋਏ ਹੈ, ਅਗਰ ਉਹ ਬੰਦਾ NRI ਹੈ ਤੇ ਇੰਨੇ ਵੈਪਨਸ ਉਹ ਕਿਉਂ ਰੱਖ ਰਿਹਾ ਸੀਗਾ, ਫੋਰਨ ਕਰੰਸੀ ਇੰਨੀ ਕੈਰੀ ਕਰ ਰਿਹਾ ਸੀਗਾ?
ਜੀ। ਜੀ।
ਤੇ ਕੁਝ ਲੱਗਦਾ ਹੈ ਕਿ ਵੀ ਉਹ ਕੋਈ ਅੱਛਾ ਇਨਸਾਨ ਨਹੀਂ ਸੀ, ਮਾੜਾ ਅਨਸਰ ਹੀ ਹੋਏਗਾ ਜੋ ਇੰਨਾ ਵੈਪਨਸ ਵੀ ਕੈਰੀ ਕਰ ਰਿਹਾ ਤੇ ਇਹ ਮਨੀ ਵੀ ਕੈਰੀ ਕਰ ਰਿਹਾ। ਉਹ ਮਨੀ ਕਿਸ ਚੀਜ਼ ਲਈ ਉਹ ਯੂਜ਼ ਕਰ ਰਿਹਾ ਸੀ, ਉਹ ਉਹਦੇ ਸੋਰਸ ਕਿਆ ਸੀਗੇ ਤੇ ਕਿਆ ਉਹ ਫਰਦਰ ਇਹਨਾਂ ਕੁਝ ਹੋਰ ਹਥਿਆਰ ਲੈਣਾ ਚਾਹੁੰਦਾ ਸੀ ਜਾਂ ਕੀ ਕਰਨਾ ਚਾਹੁੰਦਾ ਸੀ, ਉਹਦੇ ਬਾਰੇ ਹੁਣ ਅੱਗੇ ਜਦੋਂ ਇਹ ਫਰਦਰ ਇਹਦੀ ਇਨਵੈਸਟੀਗੇਸ਼ਨ ਕੀਤੀ ਜਾਏਗੀ।
ਜੀ।
ਜੋ ਇਹ ਪੈਸਾ ਹੈ, 5.5 ਲੱਖ ਰੁਪਏ ਕੈਸ਼ ਹੈ, ਪਲੱਸ ਜੋ ਫੋਰਨ ਕਰੰਸੀ ਹੈ, ਇਹ ਕਿਸ ਚੀਜ਼ ਲਈ ਯੂਜ਼ ਕਰ ਰਿਹਾ ਸੀ।
ਜੀ ਜੀ।
ਔਰ ਸਰ, ਉਹਦੇ ਜਿਹੜੇ ਰਿਲੇਟਿਵ ਆ, ਉਹ ਵੀ ਕੁਛ ਅਕਿਊਜ਼ ਬਣਾਏ ਗਏ ਸੀ, ਉਹਨਾਂ ਬਾਰੇ ਕੁਛ ਜੀ ਕੋਈ ਉਹਨਾਂ ਦੇ ਬਾਰੇ ਪਤਾ ਲੱਗਾ?
ਦੇਖੋ ਜੀ, ਇਹਦੇ ਵਿੱਚ ਜਿਹੜੇ ਉਹਦੇ ਰਿਲੇਟਿਵਸ ਹੈਗੇ ਨੇ, ਉਹਦੇ ਫਾਦਰ, ਉਹਦੇ ਮਦਰ, ਉਹਦੀ ਸਿਸਟਰਸ, ਉਹਨਾਂ ਵੱਲੋਂ ਵੀ ਉਹਨਾਂ ਨੂੰ ਸ਼ਹਿ ਦਿੱਤੀ ਗਈ ਸੀਗੀ, ਦੌੜਨ 'ਚ ਮਦਦ ਕੀਤੀ ਗਈ ਸੀ। ਇਸ ਤੋਂ ਇਲਾਵਾ ਜਿਹੜੇ ਕਰਨ ਸੀਗਾ, ਗੁਰਕੀਰਤ ਸੀਗਾ, ਹੋਰ ਵੀ ਦੋ ਤਿੰਨ ਬੰਦੇ ਨੋਮੀਨੇਟ ਹੋਏ ਸੀ।
ਗੁਰਕੀਰਤ ਸਰ ਕਿੱਥੇ ਦਾ ਰਹਿਣ ਵਾਲਾ?
ਗੁਰਕੀਰਤ ਬਲਾਚੌਰ ਦਾ ਰਹਿਣ ਵਾਲਾ ਸੀ।
ਫਾਜ਼ਿਲਕਾ।
ਉਹਦੀ ਚਾय ਚੂਰੀ ਦੀ ਉਹਦਾ ਰੈਸਟੋਰੈਂਟ ਹੈਗਾ ਬਲਾਚੌਰ, ਤੇ ਜਦੋਂ ਇਹ ਇੱਥੋਂ ਭੱਜੇ ਉਸ ਤੋਂ 3-4 ਦਿਨ ਬਾਅਦ ਉਹਦੇ ਕੋਲ ਗਏ ਸੀ, ਉਹਦੇ ਨਾਲ ਇਹਨਾਂ ਦੀ ਗੱਲਬਾਤ ਹੋਈ ਹੈ। ਉਸ ਤੋਂ ਬਾਅਦ ਫਰਦਰ ਇਹ ਉਹਦੀ ਗੱਡੀ ਨੂੰ ਇਹਨਾਂ ਨੇ ਹਾਇਰ ਕਰਨ ਦੀ ਕੋਸ਼ਿਸ਼ ਕੀਤੀ, ਲੇਕਿਨ ਉਹਨਾਂ ਨੂੰ ਭਜਾ ਕੇ ਤੇ ਉਹ ਖੁਦ ਬੰਦਾ ਅੱਗੇ ਯੂਪੀ ਚਲਾ ਗਿਆ ਸੀਗਾ, ਜਿਹਨੂੰ ਯੂਪੀ ਚੋਂ ਅਸੀਂ ਗ੍ਰਿਫਤਾਰ ਕਰਕੇ ਲਿਆਏ, ਉੱਤਰਾਖੰਡ ਚੋਂ ਗ੍ਰਿਫਤਾਰ ਕਰਕੇ ਲਿਆਏ ਹਾਂ।
ਠੀਕ ਹੈ sir.
Thank you sir.